ਕਹਿਣ ਲੱਗੇ ਕਲਯੁਗ ਦਾ ਜੋ ਕਲਯੁਗ ਦੀ ਸਾਧਨਾ ਹੈ, ਇਹਦਾ ਨਿਰਣਾ ਹੋ ਚੁੱਕਿਆ ਚੰਗੀ ਤਰ੍ਹਾਂ ਦੇ ਨਾਲ। ਕ੍ਰਿਸ਼ਨ ਮਹਾਰਾਜ ਨੇ ਕਿਹਾ ਕਿ ਕਲਯੁਗ ਆ ਗਿਆ ਭਾਈ। ਡਰ ਗਏ ਪੰਜੇ ਪੰਡ ਵੀ ਹੈ ਕਲਯੁਗ ਦੇ ਬਾਰੇ ਤਾਂ ਅਸੀਂ ਬਹੁਤ ਬੁਰੀਆਂ ਗੱਲਾਂ ਸੁਣਦੇ ਹਾਂ, ਸਾਡੇ ਹੁੰਦੇ ਹੀ ਆ ਗਿਆ। ਕਹਿੰਦੇ ਹਾਂ, ਕਹਿੰਦੇ ਲੱਛਣ ਕਹੇ ਤੁਹਾਨੂੰ ਪਤਾ ਲੱਗ ਜਾਏਗਾ, ਅੱਜ ਤੜਕੇ ਜਾਂ ਅੰਮ੍ਰਿਤ ਵੇਲੇ ਬੈਠੋਗੇ ਉਸ ਵੇਲੇ ਕਲਯੁਗ ਨੇ ਦੱਸ ਦੇਣਾ ਤੁਹਾਨੂੰ ਸਾਰਿਆਂ ਨੂੰ ਵੀ ਮੈਂ ਕੀ ਕਰਨਾ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਿਆ ਤੇ ਸਮਾ ਸਿਮਰਨ ਕਰਦੇ ਨੇ, ਯੋਗ ਕਰਦੇ ਨੇ, ਯੋਗ ਦੇ ਨਾਲ ਸੁਰਤ ਨੂੰ ਇਕਾਗਰ ਕਰਦੇ ਨੇ। ਤੇ ਸੁਰਤ ਅੱਜ ਉਸ ਤਰ੍ਹਾਂ ਇਕਾਗਰ ਨਹੀਂ ਹੋ ਰਹੀ, ਖੰਡਾਉ 'ਚ ਜਾ ਰਹੀ ਹੈ। ਅਜੀਬ ਬਾਤਾਂ ਦੇਖੀਆਂ। ਕ੍ਰਿਸ਼ਨ ਮਹਾਰਾਜ ਦੇ ਕੋਲ ਜਦ ਆਏ, ਕਹਿਣ ਲੱਗੇ ਕਿਉਂ ਬਈ? ਕਹਿੰਦੇ ਮਹਾਰਾਜ ਅੱਜ ਬਿਰਤੀ ਨਹੀਂ ਲੱਗੀ। ਕਹਿੰਦੇ ਫਿਰ ਕਲਯੁਗ ਆ ਗਿਆ। ਕੀ ਕੀ ਦੇਖਿਆ? ਪਹਿਲੇ ਨੇ ਕਿਹਾ ਕਿ ਮਹਾਰਾਜ ਮੈਂ ਦੇਖਿਆ ਕਿ ਇੱਕ ਬੈਲ ਹੈ, ਉਹਦੇ ਤਿੰਨ ਤਿੰਨ ਲੱਤਾਂ ਉਹਦੀਆਂ ਟੁੱਟੀਆਂ ਹੋਈਆਂ, ਇੱਕ ਪੈਰ ਦੇ ਭਾਰ ਖੜਾ। ਇਹਦਾ ਕੀ ਮਤਲਬ? ਕਹਿਣ ਲੱਗੇ ਇਹ ਦੱਸ ਗਿਆ ਕਲਯੁਗ ਵੀ ਮੇਰੇ ਰਾਜ ਦੇ ਅੰਦਰ ਜਿਹੜੇ ਧਰਮ ਦੇ ਚਾਰ ਪੈਰ ਹੁੰਦੇ ਆ, ਉਹਨਾਂ 'ਚ ਤਿੰਨ ਟੁੱਟ ਚੁੱਕੇ ਨੇ, ਸਿਰਫ ਇੱਕ ਆਸਰੇ ਤੇ ਖੜਾ ਹੈ, ਉਹ ਵੀ ਮੈਂ ਤੋੜ ਦੇਣਾ। ਦੂਸਰਾ ਕਹਿਣ ਲੱਗਿਆ ਮੈਂ ਇੱਕ ਦੇਖਿਆ ਹੰਸ, ਉਹਦੇ ਫੰਘਾਂ ਦੇ ਉੱਤੇ ਵੇਦਾਂ ਦੇ ਸ਼ਲੋਕ ਲਿਖੇ ਹੋਏ ਨੇ, ਉਹਦੇ ਸਾਹਮਣੇ ਹੀਰੇ ਮੋਤੀ ਪਏ ਨੇ, ਲੇਕਿਨ ਉਹ ਕਿਰਮ ਖਾਂਦਾ, ਮਾਸ ਖਾਂਦਾ, ਕਿਰਮ ਮਾਰ ਮਾਰ ਖਾਂਦਾ। ਕਹਿਣ ਲੱਗੇ ਉਹ ਦੱਸ ਗਿਆ ਵੀ ਮੇਰੇ ਯੁੱਗ ਦੇ ਜਿਹੜੇ ਪ੍ਰਚਾਰਕ ਹੋਣਗੇ ਨਾ, ਧਰਮ ਸਥਾਨਾਂ ਤੇ ਰਹਿਣ ਵਾਲੇ ਹੋਣਗੇ, ਉਹਨਾਂ ਦੇ ਜ਼ਬਾਨੀ ਬਹੁਤ ਕੁਝ ਯਾਦ ਹੋਏਗਾ, ਬਹੁਤ ਗੱਲਾਂ ਦੱਸਣਗੇ, ਅਈਆਂ ਜਿਹੀਆਂ ਗੱਲਾਂ ਕਰਨਗੇ ਕਿ ਲੋਕ ਹੈਰਾਨ ਹੋ ਜਾਣ, ਉਹਨਾਂ ਦੇ ਦਿਮਾਗ ਨੂੰ ਬਹਾ ਕੇ ਲੈ ਜਾਣਗੇ, ਬ੍ਰੇਨ ਵਾਸ਼ ਕਰ ਦੇਣਗੇ। ਪਰ ਆਪਣਾ ਜੀਵਨ ਕੀ ਹੋਏਗਾ? ਨਾਮ ਰੂਪੀ ਮੋਤੀ ਨਹੀਂ ਉਹ ਚੁਗਣਗੇ, ਉਹਦੀ ਥਾਂ ਦੇ ਉੱਤੇ ਵਿਸ਼ੇ ਵਿਕਾਰਾਂ 'ਚ ਪੈਣਗੇ, ਸ਼ਰਾਬ ਮਾਸ ਆਂਡਿਆਂ ਛਾਂਡਿਆਂ ਨੂੰ ਕਹਿਣਗੇ ਖਾਓ ਲੋ, ਇਹ ਤਾਂ ਖੁਰਾਕ ਹੀ ਆਦਮੀ ਦੀ ਹੈ, ਇਹ ਤਾਂ ਬਣਾਇਆ ਹੀ ਆਦਮੀ ਵਾਸਤੇ ਨੇ। ਕਹਿੰਦੇ ਆਪ ਵੀ ਇਸ ਨਾਲ ਨਿਖਿੱਧ ਕੰਮਾਂ 'ਚ ਪੈਣਗੇ ਤੇ ਸੰਸਾਰ ਨੂੰ ਵੀ ਪਾ ਦੇਣਗੇ। ਤੀਸਰਾ ਕਹਿਣ ਲੱਗਿਆ ਕਿ ਮਹਾਰਾਜ ਮੈਂ ਇੱਕ ਖੇਤ ਦੇਖਿਆ ਹਰਿਆ ਭਰਿਆ, ਬਾੜ ਖੜੀ ਹੈ ਬਹੁਤ ਸੰਘਣੀ, ਤੇ ਮੇਰੇ ਦੇਖਦੇ ਦੇਖਦੇ ਬਾੜ ਨੂੰ ਮੂੰਹ ਲੱਗੇ ਤੇ ਉਸਨੇ ਖੇਤ ਜੜ੍ਹਾਂ ਤੋਂ ਹੀ ਖਾ ਲਿਆ। ਕ੍ਰਿਸ਼ਨ ਮਹਾਰਾਜ ਕਹਿਣ ਲੱਗੇ ਕਲਯੁਗ ਦੇ ਅੰਦਰ ਜਿਉਂ-ਜਿਉਂ ਕਲਯੁਗ ਦਾ ਪ੍ਰਭਾਵ ਵਧੇਗਾ, ਸ਼ਾਸਨਕਾਰੀ ਜਿਹੜੇ ਰਾਜ ਦੇ ਕਰਿੰਦੇ ਹੋਣਗੇ ਉਹ ਪਰਜਾ ਨੂੰ ਹਰੀ ਭਰੀ ਉਹਨਾਂ ਦੀ ਕਿਰਤ ਕਮਾਈ, ਨੇਕ ਕਮਾਈ ਨੂੰ ਐਂ ਹੀ ਖਾ ਜਾਣਗੇ ਜਿਵੇਂ ਆ ਬਾੜ ਖੇਤ ਨੂੰ ਖਾ ਗਈ।
ਰਾਜੇ ਅਨਿਆਈ ਹੋਣਗੇ, ਪੈਸਾ ਲੈ ਕੇ ਕੰਮ ਕਰਾ ਲਓ, ਪੈਸੇ ਦਾ ਕੰਮ ਹੋਏਗਾ, ਇਨਸਾਫ ਦਾ, ਧਰਮ ਦਾ ਕੋਈ ਕੰਮ ਨਹੀਂ ਚੱਲੇਗਾ। ਚੌਥਾ ਕਹਿਣ ਲੱਗਿਆ ਕਿ ਮਹਾਰਾਜ ਮੈਂ ਐਸੀ ਬਾਤ ਦੇਖੀ ਹੈ ਕਿ ਇੱਕ ਖੂਹ ਦੇ ਵਿੱਚੋਂ ਪਾਣੀ ਬਾਹਰ ਆਉਂਦਾ ਹੈ ਤੇ ਇੱਕ ਨੂੰ ਸੁੱਕਾ ਛੱਡ ਦਿੰਦਾ ਹੈ, ਅਗਲੇ 'ਚ ਜਾ ਕੇ ਪੈਂਦਾ। ਕਹਿੰਦੇ ਉਹਨੇ ਇਹ ਕਲਯੁਗ ਦੀ ਜੋ ਭਾਈਚਾਰਕ ਜੀਵਨ ਹੈ ਉਹਨੂੰ ਦੱਸ ਦਿੱਤਾ ਕਿ ਭਰਾ ਦਾ ਭਰਾ ਨਾਲ ਪਿਆਰ ਨਹੀਂ ਹੋਏਗਾ, ਵੈਰ ਹੋਏਗਾ, ਆਪਣਿਆਂ ਨੂੰ ਛੱਡ ਕੇ ਬੇਗਾਨਿਆਂ ਕੋਲ ਜਾਏਗਾ, ਮੇਲ ਨਹੀਂ ਹੋਏਗਾ ਕੋਈ ਵੀ, ਜਿਹੜੀ ਜਥੇਬੰਦੀ ਹੈ ਟੁੱਟ ਜਾਏਗੀ, ਇੱਕ ਦੂਏ ਨੂੰ ਗਿਰਾਉਣਗੇ ਸਾਰੇ। ਪੰਜਵਾਂ ਯੁਧਿਸ਼ਠਰ ਕਹਿਣ ਲੱਗਿਆ ਕਿ ਮਹਾਰਾਜ ਮੈਂ ਤਾਂ ਇਹ ਦੇਖਿਆ ਕਿ ਇੱਕ ਬਹੁਤ ਵੱਡਾ ਹਜ਼ਾਰਾਂ ਮਣਾਂ ਦਾ ਕੋਈ ਪੱਥਰ ਰੁੜਿਆ ਚੋਟੀ ਤੋਂ, ਉਹ ਕੈਲੋ ਤੇ ਚੀਲ ਦੇ ਦਰਖਤਾਂ ਨੂੰ ਭੰਨ ਭੰਨ ਕੇ ਤੂੜੀ ਵਰਗੇ ਬਣਾਉਂਦਾ ਚਲਿਆ ਆਇਆ, ਲੇਕਿਨ ਜਦ ਖੱਡ 'ਚ ਗਿਰਨ ਲੱਗਿਆ ਉੱਥੇ ਇੱਕ ਘਾਹ ਦੇ ਤਿਣਕੇ ਨੇ ਉਹਨੂੰ ਰੋਕ ਲਿਆ। ਅਜੀਬ ਗਾ ਬਾਤ ਹੈ ਵੀ ਘਾਹ ਦਾ ਤਿਣਕਾ ਵੀ ਰੋਕ ਲੈਂਦਾ, ਐਡੇ ਐਡੇ ਦਰਖਤ ਨਾ ਰੋਕ ਸਕੇ। ਕਹਿੰਦੇ ਕਲਯੁਗ ਨੇ ਦੱਸ ਦਿੱਤਾ ਕਿ ਮੇਰੇ ਯੁੱਗ ਦੇ ਅੰਦਰ ਜਿਹੜਾ ਸਭ ਤੋਂ ਜ਼ਬਰਦਸਤ ਸਾਧਨ ਹੈ ਉਹ ਕਰਮ ਧਰਮ ਤਾਂ ਉਹਨੇ ਤੋੜ ਦੇਣੇ ਨੇ, ਭੰਨ ਦੇਣੇ ਨੇ। ਜੇ ਕੋ ਜਪ ਕਰੇ ਜਪ ਛਿਜੈ, ਜੇ ਕੋ ਤਪ ਕਰੇ ਤਪ ਸਿਜੈ, ਜਪ ਕਰ ਜਪ ਨਾ ਹੋਏ, ਜੇ ਕੋ ਨਾਉ ਲਏ ਬਦਨਾਮੀ ਕਲ ਕੇ ਲੱਛਣ ਲੱਖਣ ਲਈ। ਇਹਨੇ ਇਹ ਦੱਸਦਾ ਕਿ ਮੇਰੇ ਯੁੱਗ ਦੇ ਅੰਦਰ ਨਾਮ ਦੀ ਮਹਿਮਾ ਹੋਏਗੀ, ਨਾਮ ਦਾ ਬਲ ਚੱਲੇਗਾ। ਸੋ ਇਸ ਕਰਕੇ ਕਲਯੁਗ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਨੇ ਇਸ ਤਰ੍ਹਾਂ ਨਾਲ ਫਰਮਾਨ ਕਰਿਆ, ਕਲੂ ਆਇਓ ਰੇ ਇੱਕ ਨਾਮ ਬੀਜ ਲੋ, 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 ਨਾਮ ਬੀਜ ਲੋ, ਨਾਮ ਬੀਜ ਲੋ, ਨਾਮ ਬੀਜ ਲੋ, ਨਾਮ ਬੀਜ ਲੋ।
ਨਾਮ ਬੀਜ ਲੋ, ਨਾਮ ਬੀਜ ਲੋ। ਵਾਹਿਗੁਰੂ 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 ਵਾਹਿਗੁਰੂ। ਸਭ ਬੋਲੋ। ਨਾਮ ਬੀਜ ਲੋ, ਨਾਮ ਬੀਜ ਲੋ, ਨਾਮ ਬੀਜ ਲੋ, ਨਾਮ ਬੀਜ ਲੋ। ਕਲੂ ਆਇਓ ਰੇ ਇੱਕ ਨਾਮ ਬੀਜ ਲੋ, ਕਲੂ ਆਇਓ ਰੇ ਇੱਕ ਨਾਮ ਬੀਜ ਲੋ।